ਨੇ ਬਿਲਕੁਲ ਅੱਜ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਜਿਹੜੇ ਚਾਰੋਂ ਜਿਹੜੀ ਸਬਡਿਵੀਜ਼ਨਸ ਐ ਉਹਨਾਂ ਸਾਰੇ ਸਬਡਿਵੀਜ਼ਨਸ ਦੇ ਵਿੱਚ ਜਿਹੜੇ ਕਿਥੇ ਪਬਲਿਕ ਪਲੇਸਸ ਹੈਗੇ ਜਿੱਥੇ ਕਾਫੀ ਲੋਕਾਂ ਦੇ ਇਕੱਠ ਹੁੰਦੇ ਆ ਬਸ ਸਟੈਂਡਸ ਹੋ ਗਏ ਮਾਰਕੀਟਸ ਹੋ ਗਏ ਹੋਰ ਵੀ ਜਿਹੜੀ ਪਲੇਸਸ ਐ ਸਾਰਿਆਂ ਦੇ ਥਾਂ ਤੇ ਸੀਨੀਅਰ ਅਫਸਰਾਂ ਵੱਲੋਂ ਤੇ ਸਮੂਜੀ ਪੁਲਿਸ ਫੋਰਸ ਵੱਲੋਂ ਜਿਹੜੇ ਫਲੈਗ ਮਾਰਚ ਕੱਢੇ ਜਾ ਰਹੇ ਹਨ ਜਿਹੜਾ ਇਹਦੇ ਵਿੱਚ ਮਤਲਬ ਜਿਹੜਾ ਹੈਗਾ ਹੈ ਕਿ ਲੋਕਾਂ ਦੇ ਵਿੱਚ ਕੰਫੀਡੈਂਸ ਬਿਲਡਿੰਗ ਮੈਜ਼ਰ ਹੋਵੇ ਦੂਜਾ ਜਿਹੜਾ ਮਾੜੇ ਅਨਸਰ ਇਸ ਇਲਾਕੇ 'ਚ ਆਏ ਹਨ ਉਨ੍ਹਾਂ ਦੇ ਉੱਤੇ ਵੀ ਅਸੀਂ ਮੁਸਤਦੀ ਨਾਲ ਜਿਹੜੀ ਨਜ਼ਰ ਰੱਖ ਰਹੇ ਹਾਂ ਤੇ ਉਨ੍ਹਾਂ ਨੂੰ ਇਸ਼ਾਰਾ ਹੈਗਾ ਕਿ ਜਿਹੜਾ ਜਿਹੜਾ ਕੋਈ ਵੀ ਇਦਾਂ ਦੀ ਅਨਸਫਾਰੀ ਘਟਨਾ ਕਰਨ ਤੋਂ ਪਹਿਲਾਂ ਦੋ ਵਾਰ ਸੋਚਣ ਕਿਉਂਕਿ ਅਸੀਂ ਮੁਸਤੈਦ ਹਾਂ ਤੇ ਉਨ੍ਹਾਂ ਦੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਜਿਹੜਾ ਬਿਲਕੁਲ ਕਰਾਂਗੇ ਇਹ ਲੜੀ ਦੇ ਵਿੱਚ ਅਸੀਂ ਲੋਕਾਂ ਨੂੰ ਵੀ ਜਿਹੜਾ ਸੁਚੇਤ ਰਹਿਣ ਨੂੰ ਜਿਹੜਾ ਅਸੀਂ ਬੇਨਤੀ ਕਰਦੇ ਹਾਂ ਤੇ ਉਨ੍ਹਾਂ ਦੇ ਲਾਗੇ ਸ਼ੱਕੀ ਕੋਈ ਵੀ ਜੇ ਸ਼ੱਕੀ ਇਨਸਾਨ ਜਿਹੜਾ ਘੁੰਮ ਰਿਹਾ ਹੁੰਦਾ ਹੈ ਤੋ ਦੀ ਇਨਫੋਰਮੇਸ਼ਨ ਛੇਤੀ ਛੇਤੀ ਆਪਣੇ ਨੀਅਰੈਸਟ ਜਿਹੜੇ ਪੁਲਿਸ ਅਫਸਰ ਨੂੰ ਜ਼ਰੂਰ ਦੇਣ ਤਾਂ ਜੋ ਮੌਕੇ ਅਨੁਸਾਰ ਤੇ ਲੋੜ ਅਨੁਸਾਰ ਅਸੀਂ ਕਾਰਵਾਈ ਕਰ ਸਕੀਏ ਤਾਂ ਜੋ ਕੋਈ ਅਨਸਾਥੀ ਘਟਨਾ ਨਾ ਵਾਪਰੇ ਸਰ ਸ਼ਹਿਰ ਚ ਪੂਰੇ ਜ਼ਿਲ੍ਹੇ ਵਿੱਚ ਕਿੰਨੇ ਨਾਕੀ ਨੇ ਬਿਲਕੁਲ ਜਿੱਤਾ ਮੈਂ ਦੱਸਿਆ ਕਿ ਸਾਰੀ ਪੁਲਿਸ ਫੋਰਸ ਹੁਣ ਜਿਹੜੀ ਫੀਲਡ ਡਿਊਟੀਆਂ ਤੇ ਹੀ ਤਾਇਨਾਤ ਹੈ ਸਾਡੀ ਮੇਨ ਪ੍ਰਾਇਰੀਟੀ ਜਿਹੜੀ ਹੈ ਏਰੀਆ ਦੇ ਵਿੱਚ ਸਿਕਿਉਰਿਟੀ ਨੂੰ ਇਨਸ਼ੋਰ ਕਰਨਾ ਹੈ ਕਿਉਂਕਿ ਜਿਹੜਾ ਆਪਣਾ ਆ ਬਾਰਡਰ ਸਟੇਟ ਹੈਗੇ ਤੇ ਵਕ ਵਕ ਜਿਹੜੇ ਟਾਈਮ ਤੇ ਸੈਂਸਿਟੀਵਿਟੀਜ਼ ਵਧਦੀ ਰਹਿੰਦੀਆਂ ਤੇ ਉਹਨੂੰ ਲੈ ਕੇ ਅਸੀਂ ਬਿਲਕੁਲ ਮੁਸਤੈਦ ਆ ਸਾਡੀ ਆਲਮੋਸਟ ਸਾਰੀ ਫੋਰਸ ਜਿਹੜੀ ਸਿਕਿਉਰਿਟੀ ਡਿਊਟੀਆਂ ਤੇ ਤਣਾਤ ਹੈ ਤੇ ਬਿਲਕੁਲ ਵਿਜੀਬਲ ਪੁਲਿਸਿੰਗ ਜਿਹੜੀ ਅਸੀਂ ਇਨਸ਼ੋਰ ਕਰਾ